ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਨੌ ਖੰਡਾਂ ਵਿੱਚ ਵਿਚਰ ਕੇ ਨੌ ਖੰਡਾਂ ਦਾ ਭਲਾ ਕਰ ਰਹੇ ਨੇ। ਭਾਈ ਗੁਰਦਾਸ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਸਤਤ ਵਿੱਚ ਲਿਖਦੇ ਨੇ, ਗੁਰੂ ਸਾਹਿਬ ਨੇ ਨੌ ਖੰਡਾਂ ਨੂੰ ਤਾਰਿਆ। ਉਹਨਾਂ ਖੰਡਾਂ ਦਾ ਪ੍ਰਸੰਗ ਆਪ ਸੁਣ ਰਹੇ ਹੋ। ਗੁਰੂ ਸਾਹਿਬ ਵੱਖ-ਵੱਖ ਖੰਡਾਂ ਵਿੱਚ ਜਾਂਦੇ ਹਨ। ਖੰਡ ਹਨ, ਵਰਪੰਡ ਹਨ, ਪੁਰੀਆਂ ਹਨ, ਚੌਦਾਂ ਲੋਕ ਹਨ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਨੌ ਖੰਡਾਂ ਦੀ ਪ੍ਰਿਥਵੀ ਜਿੱਤ ਲਈ। ਉਹ ਕਿਵੇਂ ਜਿੱਤੀ ਹੈ, ਇਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਆਪਣੀ ਕਥਾ ਵਿੱਚ ਲਿਖਦੇ ਨੇ। ਆਓ ਬੜੇ ਪਿਆਰ ਨਾਲ ਕਥਾ ਸਰਵਣ ਕਰੀਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੱਲ ਕੇ ਉਲਕਾ ਪਹਾੜ ਤੇ ਪਹੁੰਚੇ। ਭਾਈ ਮਰਦਾਨਾ ਜੀ ਗੁਰੂ ਸਾਹਿਬ ਨੂੰ ਪੁੱਛਣ ਲੱਗੇ, ਜਿਸ ਰਸਤੇ ਤੇ ਅਸੀਂ ਜਾ ਰਹੇ ਹਾਂ ਅੱਗੇ ਕਿਹੜਾ ਦੇਸ਼ ਆਏਗਾ? ਗੁਰੂ ਸਾਹਿਬ ਕਹਿਣ ਲੱਗੇ, ਅੱਗੇ ਜਾ ਕੇ ਇੱਕ ਬੰਦਰਗਾਹ ਹੈ, ਉਸ ਤੋਂ ਅੱਗੇ ਇੱਕ ਘਰਾਟ ਆਏਗਾ, ਉਸ ਤੋਂ ਅੱਗੇ ਜਾ ਕੇ ਲਾਹਰ ਬੰਦਰਗਾਹ ਆਏਗੀ, ਉੱਥੋਂ ਫਿਰ ਆਪਣਾ ਦੇਸ਼ ਸ਼ੁਰੂ ਹੋ ਜਾਏਗਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਫਿਰ ਉੱਥੋਂ ਦੀ ਆਪਣਾ ਘਰ ਕਿੰਨੀ ਕੁ ਦੂਰ ਹੋਏਗਾ? ਮਹਾਰਾਜ, ਇੱਥੋਂ ਦੀ ਆਪਣਾ ਘਰ ਕਿੰਨੀ ਦੂਰ ਹੈ? ਤੁਹਾਨੂੰ ਤਾਂ ਸਭ ਕੁਝ ਪਤਾ ਹੈ, ਕਿਰਪਾ ਕਰਕੇ ਦੱਸੋ ਆਪਣਾ ਘਰ ਕਿੰਨੀ ਦੂਰ ਹੈ? ਇਹ ਗੱਲ ਸੁਣ ਕੇ ਗੁਰੂ ਸਾਹਿਬ ਖੁਸ਼ ਹੋ ਗਏ ਤੇ ਗੁਰੂ ਸਾਹਿਬ ਬਚਨ ਕਰਨ ਲੱਗੇ, ਤੂੰ ਘਰ-ਬਾਰ ਬਾਰੇ ਪੁੱਛਦਾ ਹੈ, ਲੱਗਦਾ ਤੈਨੂੰ ਘਰ-ਬਾਰ ਚੇਤੇ ਆ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਇਹ ਪੁੱਛਣ ਦੀ ਕੀ ਲੋੜ ਹੈ ਕਿ ਘਰ ਕਿੰਨੀ ਦੂਰ ਹੈ, ਤੈਨੂੰ ਹੁਣੇ ਹੀ ਪਹੁੰਚਾ ਦਿੰਨੇ ਆ, ਤੈਨੂੰ ਬਿਨਾਂ ਦੇਰੀ ਤੋਂ ਇੱਕ ਛਿਨ ਵਿੱਚ ਪਹੁੰਚਾ ਦਿੰਨੇ ਆ। ਫੇਰ ਤੂੰ ਆਪਣੇ ਪਰਿਵਾਰ ਨੂੰ ਖੁਸ਼ ਹੋ ਕੇ ਮਿਲ ਲਈਂ, ਉਹਨਾਂ ਨੂੰ ਮਿਲੇ ਤੈਨੂੰ ਬੜਾ ਲੰਮਾ ਸਮਾਂ ਹੋ ਗਿਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਫਿਰ ਤੁਸੀਂ ਵੀ ਨਾਲ ਹੀ ਚੱਲੋਗੇ? ਬੜਾ ਲੰਬਾ ਸਫ਼ਰ ਕਰਕੇ ਆਏ ਆ ਮਹਾਰਾਜ, ਆਪ ਜੀ ਦੇ ਵੀ ਪੁੱਤਰ ਹਨ, ਆਪ ਦੇ ਵੀ ਮਾਤਾ ਪਿਤਾ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜਦੋਂ ਸਾਨੂੰ ਕਰਤਾਰ ਲੈ ਕੇ ਜਾਏਗਾ ਤਾਂ ਹੀ ਅਸੀਂ ਜਾਵਾਂਗੇ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦੇ। ਭਾਈ ਮਰਦਾਨਾ ਜੀ, ਜੇ ਤੁਸੀਂ ਆਪਣੇ ਘਰ ਛੇਤੀ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਖਿੰਨ ਵਿੱਚ ਪਹੁੰਚਾ ਦਿੰਨੇ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਨੂੰ ਤਾਂ ਤੁਹਾਡਾ ਸੰਗ ਹੀ ਚੰਗਾ ਲੱਗਦਾ ਹੈ। ਮਹਾਰਾਜ, ਮੈਂ ਤੁਹਾਡਾ ਸੰਗੀ ਹਾਂ, ਮੈਨੂੰ ਆਪਣੇ ਘਰ ਧੱਕਾ ਮਾਰਨ ਲੱਗੇ ਹੋ। ਮੇਰੇ ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਿਨਾਂ ਮੈਂ ਆਪਣੇ ਘਰ ਨਹੀਂ ਜਾਣਾ। ਮਹਾਰਾਜ, ਮੈਂ ਤੁਹਾਡੇ ਦਰਸ਼ਨ ਕਰਦਾ ਕਰਦਾ ਹੀ ਖੁਸ਼ ਰਹਿਣਾ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਅਸੀਂ ਤੈਨੂੰ ਧੱਕਾ ਥੋੜ੍ਹੀ ਦਿੱਤਾ ਹੈ, ਤੁਸੀਂ ਤਾਂ ਆਪ ਹੀ ਘਰ ਬਾਰੇ ਪੁੱਛ ਰਹੇ ਹੋ। ਅਸੀਂ ਤਾਂ ਕਿਹਾ ਫਿਰ ਛੇਤੀ ਤੈਨੂੰ ਘਰ ਹੀ ਪਹੁੰਚਾ ਦਈਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਤਾਂ ਸਹਿਜ ਸੁਭਾਏ ਪੁੱਛ ਲਿਆ, ਮੈਂ ਘਰ ਨਹੀਂ ਜਾਣਾ। ਜਦੋਂ ਤੋਂ ਤੁਹਾਡੇ ਚਰਨਾਂ ਵਿੱਚ ਸ਼ਰਨ ਲਿੱਤੀ ਹੈ, ਮੇਰਾ ਘਰਦਿਆਂ ਨਾਲ ਮੋਹ ਟੁੱਟ ਗਿਆ। ਤੁਸੀਂ ਮੈਨੂੰ ਜਿੱਧਰ ਲੈ ਜਾਓਗੇ ਮੈਂ ਉੱਧਰ ਹੀ ਚੱਲ ਪਵਾਂਗਾ। ਮਹਾਰਾਜ, ਹੁਣ ਮੈਂ ਤੁਹਾਡਾ ਸੰਗ ਨਹੀਂ ਛੱਡਣਾ। ਤੁਹਾਡੀ ਕਿਰਪਾ ਨਾਲ ਹੀ ਮੈਂ ਸਭ ਕੁਝ ਵੇਖਿਆ।
ਮਹਾਰਾਜ, ਮੈਂ ਸੁਣਿਆ ਨੌ ਖੰਡ ਨੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਨੌ ਖੰਡ ਜੰਪੂ ਦੀਪਾਂ ਬਾਰੇ ਮੈਂ ਸੁਣਿਆ। ਗੁਰੂ ਨਾਨਕ ਸੱਚੇ ਪਾਤਸ਼ਾਹ, ਉਹ ਮੈਨੂੰ ਵਿਖਾ ਦਿਓ। ਨੌ ਖੰਡਾਂ ਨੂੰ ਦੇਖਣ ਦੀ ਮੇਰੀ ਅਭਿਲਾਸ਼ਾ ਹੈ, ਮੈਨੂੰ ਨੌ ਖੰਡ ਦਿਖਾ ਦਿਓ। ਮਹਾਰਾਜ, ਤੁਸੀਂ ਸਮਰੱਥ ਹੋ, ਕਿਰਪਾ ਕਰੋ, ਮੈਨੂੰ ਨੌ ਖੰਡ ਦਿਖਾ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨਾਲ ਬਹੁਤ ਪਿਆਰ ਕਰਦੇ ਸਨ। ਉਹ ਕਹਿਣ ਲੱਗੇ, ਤੇਰਾ ਕਿਹਾ ਥੋੜ੍ਹੀ ਮੋੜਨਾ ਹੈ, ਤੁਸੀਂ ਚੱਲੋ, ਨਵਖੰਡ ਤੁਹਾਨੂੰ ਦਿਖਾ ਦਿੰਨੇ ਆ। ਜਿੰਨੀ ਸੈਰ ਤੇਰੇ ਮਨ ਨੂੰ ਚੰਗੀ ਲੱਗਦੀ ਹੈ ਤੂੰ ਕਰ ਲੈ, ਤੂੰ ਜਿੱਥੇ ਆਖੇਂਗਾ ਉੱਥੇ ਹੀ ਤੈਨੂੰ ਲੈ ਜਾਵਾਂਗੇ। ਇਹ ਕਹਿ ਕੇ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਵਧ ਗਏ। ਮਹਾਰਾਜ ਇੱਕ ਖੰਡ ਵਿੱਚ ਪਹੁੰਚੇ ਜਿਸ ਦਾ ਨਾਮ ਸੀ ਇਲਾਬਰਤ। ਤੁਰੰਤ ਹੀ ਮਹਾਰਾਜ ਉਸ ਖੰਡ ਵਿੱਚ ਪਹੁੰਚ ਗਏ। ਉਸ ਖੰਡ ਵਿੱਚ ਕਰੋੜਾਂ ਸ਼ੇਰ ਇੱਕੋ ਥਾਂ ਤੇ ਰਹਿੰਦੇ ਸਨ। ਉਹ ਇਲਾਕਾ ਸ਼ੇਰਾਂ ਨਾਲ ਭਰਿਆ ਪਿਆ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਸ਼ੇਰਾਂ ਦੇ ਵਿੱਚ ਜਾ ਕੇ ਬੈਠ ਗਏ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ, ਸ਼ਬਦ ਪੜ੍ਹ। ਭਾਈ ਮਰਦਾਨਾ ਜੀ ਉੱਚਾ ਸੁਰ ਲਾ ਲਾ ਕੇ ਗੁਰਬਾਣੀ ਦਾ ਕੀਰਤਨ ਕਰਨ ਲੱਗੇ। ਉਹ ਸ਼ੇਰਾਂ ਦੇ ਕੰਨਾਂ ਵਿੱਚ ਗੁਰਬਾਣੀ ਦੀ ਆਵਾਜ਼ ਪਈ। ਸ਼ੇਰਾਂ ਦਾ ਹਿਰਦਾ ਨਿਰਮਲ ਹੋਣਾ ਸ਼ੁਰੂ ਹੋ ਗਿਆ। ਸਾਰੇ ਸ਼ੇਰ ਇਕੱਠੇ ਹੋਏ ਤੇ ਉਹਨਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੱਥਾ ਟੇਕ ਦਿੱਤਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਗੁਰੂ ਸਾਹਿਬ ਸ਼ੇਰਾਂ ਨੂੰ ਪੁੱਛਣ ਲੱਗੇ, ਤੁਸੀਂ ਕੌਣ ਹੋ ਤੇ ਇੱਥੇ ਚੱਲ ਕੇ ਕਿਉਂ ਆਏ ਹੋ? ਸਾਨੂੰ ਆਪੋ ਆਪਣਾ ਨਾਮ ਦੱਸੋ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਕੋਲੋਂ ਸਵਾਲ ਪੁੱਛਿਆ ਤਾਂ ਉਹਨਾਂ ਵਿੱਚ ਬੋਲਣ ਦੀ ਸਮਰੱਥਾ ਪੈਦਾ ਹੋ ਗਈ। ਉਹਨਾਂ ਦਾ ਮੁਖੀ ਸ਼ੇਰ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬੋਲਣ ਲੱਗਾ। ਉਹ ਕਹਿਣ ਲੱਗਾ, ਮਹਾਰਾਜ, ਸਾਡੀ ਤਾਮਸੀ ਜੂਨ ਹੈ। ਤਾਮਸੀ ਤੋਂ ਭਾਵ ਹੈ ਜਿਹੜਾ ਮਾਂਸ ਖਾਂਦੇ ਹੈ, ਮਿਰਚਾਂ ਤੇ ਚਟਪਟਾ ਖਾਂਦੇ ਹੈ, ਉਹਨਾਂ ਨਾਲ ਹਿਰਦੇ ਵਿੱਚ ਕ੍ਰੋਧ ਵੱਧਦਾ ਹੈ ਤੇ ਸਤੋਗੁਣੀ ਭੋਜਨ ਛਕਣ ਨਾਲ ਮਨ ਸ਼ਾਂਤ ਰਹਿੰਦਾ ਹੈ। ਅਸੀਂ ਪਿਛਲੇ ਜਨਮਾਂ ਵਿੱਚ ਪਾਪ ਕੀਤੇ ਹੋਏ ਹੈ, ਇਸ ਲਈ ਸਾਨੂੰ ਸ਼ੇਰਾਂ ਦਾ ਜਨਮ ਮਿਲਿਆ। ਹੁਣ ਮਹਾਰਾਜ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਗੁਰੂ ਸਾਹਿਬ ਨੇ ਫੇਰ ਉਹਨਾਂ ਨੂੰ ਸਵਾਲ ਕੀਤਾ, ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤਾਂ ਉਹਨਾਂ ਦਾ ਮੁਖੀ ਸ਼ੇਰ ਕਹਿਣ ਲੱਗਾ, ਕਈ ਦਿਨ ਹੋ ਗਏ ਅਸੀਂ ਭੁੱਖੇ ਫਿਰਦੇ ਹਾਂ। ਇਸ ਜੰਗਲ ਵਿੱਚ ਸੌ ਯੋਜਨ ਤੱਕ ਜਿੰਨੇ ਪਸ਼ੂ ਸੀ ਉਹ ਅਸੀਂ ਸਾਰੇ ਹੀ ਖਾ ਲਏ। ਹੁਣ ਬਾਕੀ ਕੁਝ ਨਹੀਂ ਬਚਿਆ। ਹੁਣ ਸਾਡੇ ਵਿੱਚੋਂ ਜਿਹੜਾ ਸ਼ੇਰ ਸੋ ਜਾਂਦਾ ਹੈ ਉਹਨੂੰ ਬਾਕੀ ਸਾਰੇ ਸ਼ੇਰ ਮਿਲ ਕੇ ਖਾ ਜਾਂਦੇ ਆ। ਪਰ ਮਹਾਰਾਜ, ਕਈ ਦਿਨਾਂ ਦੇ ਭੁੱਖੇ ਇਸ ਕਰਕੇ ਆ ਕਿ ਹੁਣ ਕੋਈ ਸ਼ੇਰ ਸੌਂਦਾ ਹੀ ਨਹੀਂ। ਸਾਰੇ ਸ਼ੇਰ ਜਾਗਦੇ ਨੇ, ਕੋਈ ਸ਼ੇਰ ਸੌਂਦਾ ਨਹੀਂ, ਕਿਉਂਕਿ ਕੋਈ ਵੀ ਮਰਨਾ ਨਹੀਂ ਚਾਹੁੰਦਾ।
ਮਹਾਰਾਜ, ਨੀਂਦ ਤਾਂ ਬਹੁਤ ਆਉਂਦੀ ਹੈ, ਪਰ ਮੌਤ ਤੋਂ ਡਰਦਿਆਂ ਕੋਈ ਸੌਂਦਾ ਨਹੀਂ। ਹਮੇਸ਼ਾ ਡਰ ਵਿੱਚ ਹੀ ਰਹਿੰਦੇ ਹਾਂ ਕਿ ਜੇ ਅਸੀਂ ਸੋ ਗਏ ਤਾਂ ਸਾਨੂੰ ਕੋਈ ਖਾ ਜਾਏਗਾ। ਸ਼ੇਰ ਕਹਿਣ ਲੱਗੇ, ਮਹਾਰਾਜ, ਅੱਜ ਤੁਹਾਡੇ ਦਰਸ਼ਨ ਕਰਕੇ ਸਾਡਾ ਮਨ ਨਿਰਮਲ ਹੋ ਗਿਆ। ਸ਼ੇਰ ਕਹਿਣ ਲੱਗਿਆ, ਮਹਾਰਾਜ, ਅੱਜ ਤੋਂ ਤੁਸੀਂ ਸਾਡੇ ਗੁਰੂ ਹੋ, ਕਿਰਪਾ ਕਰੋ ਸਾਡੀ ਗਤੀ ਕਰ ਦਿਓ। ਸੱਚੇ ਪਾਤਸ਼ਾਹ ਗਰੀਬ ਨਵਾਜ ਨੇ ਉਹਨਾਂ ਦੇ ਸੋਹਣੇ ਬਚਨ ਸੁਣੇ। ਮਹਾਰਾਜ ਕਹਿਣ ਲੱਗੇ, ਸ਼ੁਭ ਗਤ ਇੰਜ ਨਹੀਂ ਦਿਆਂਗੇ, ਸਮਾਂ ਪਾ ਕੇ ਦਿਆਂਗੇ। ਪਹਿਲਾਂ ਅਸੀਂ ਤੁਹਾਨੂੰ ਮਨੁੱਖਾ ਜਨਮ ਦਿਆਂਗੇ, ਫੇਰ ਤੁਸੀਂ ਗੁਰੂ ਦੀ ਸਿੱਖੀ ਨੂੰ ਕਮਾਣਾ। ਜੇ ਤੁਸੀਂ ਸਾਡੀ ਸਿੱਖੀ ਕਮਾਵੋਗੇ ਤੇ ਬਿਨਾਂ ਸ਼ੱਕ ਤੁਹਾਨੂੰ ਕੇਵਲ ਮੁਕਤੀ ਦਿਆਂਗੇ। ਕੇਵਲ ਮੁਕਤੀ ਵਿੱਚ ਬੰਦਾ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ ਹੈ। ਕੇਵਲ ਮੁਕਤੀ ਸਭ ਤੋਂ ਵੱਡੀ ਮੁਕਤੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਕੇਵਲ ਮੁਕਤੀ ਬਾਰੇ ਕਿਹਾ, ਜੋ ਸਭ ਤੋਂ ਸ਼੍ਰੋਮਣੀ ਹੈ। ਹੁਣ ਕੁਝ ਸਮੇਂ ਬਾਅਦ ਤੁਹਾਡਾ ਸ਼ੇਰਾਂ ਵਾਲਾ ਜਨਮ ਮੁੱਕ ਜਾਏਗਾ ਤੇ ਤੁਹਾਨੂੰ ਮਨੁੱਖਾ ਜੋਨੀ ਪ੍ਰਾਪਤ ਹੋਏਗੀ। ਇਹ ਤੁਹਾਨੂੰ ਸਾਡਾ ਬਚਨ ਹੈ। ਤੁਸੀਂ ਸਾਡੀ ਸਿੱਖੀ ਧਾਰਨ ਕਰਕੇ ਜਦੋਂ ਸ਼ਬਦ ਦਾ ਅਭਿਆਸ ਕਰੋਗੇ, ਤੁਹਾਡੇ ਸਰੀਰ ਦੀ ਹਉਮੈ ਮੁੱਕ ਜਾਏਗੀ ਤੇ ਤੁਸੀਂ ਮੁਕਤੀ ਪ੍ਰਾਪਤ ਕਰੋਗੇ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੋਂ ਦੀ ਵਿਦਾ ਹੋਏ। ਗੁਰੂ ਨਾਨਕ ਸੱਚੇ ਪਾਤਸ਼ਾਹ ਕੇਵਲ ਸਾਡੇ ਗੁਰੂ ਨਹੀਂ, ਉਹ ਪਸ਼ੂਆਂ ਦੇ ਵੀ ਗੁਰੂ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਜੇ ਪਸ਼ੂ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਜਾਣ ਤਾਂ ਉਹ ਉਹਨਾਂ ਨੂੰ ਵੀ ਤਾਰ ਦੇਣ। ਉਹਨਾਂ ਸ਼ੇਰਾਂ ਦਾ ਗੁਰੂ ਸਾਹਿਬ ਭਲਾ ਕਰਕੇ ਉੱਥੋਂ ਦੀ ਵਿਦਾ ਹੋਏ। ਗੁਰੂ ਸਾਹਿਬ ਉੱਥੋਂ ਦੀ ਬਹੁਤ ਅੱਗੇ ਚਲੇ ਗਏ। ਸੌ ਕੋਹ ਤੋਂ ਵੀ ਦੂਰ ਇੱਕ ਉੱਚੀ ਥਾਂ ਤੇ ਨਗਰ ਸੀ। ਗੁਰੂ ਸਾਹਿਬ ਉਸ ਨਗਰ ਦੇ ਬਾਹਰ ਬੈਠ ਗਏ। ਕੁਝ ਮਨੁੱਖ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਕੋਲ ਆਏ। ਉਹ ਗੁਰੂ ਸਾਹਿਬ ਨੂੰ ਦੇਖ ਕੇ ਬੜੇ ਹੈਰਾਨ ਹੋਏ ਕਿ ਜਿੱਧਰੋਂ ਇਹ ਆ ਰਹੇ ਨੇ, ਉੱਧਰ ਤੇ ਕਰੋੜਾਂ ਸ਼ੇਰ ਨੇ, ਇਹ ਭਲੀ ਭਾਂਤੀ ਇੱਥੇ ਕਿਵੇਂ ਪਹੁੰਚ ਗਏ? ਤੁਹਾਨੂੰ ਰਸਤੇ ਵਿੱਚ ਕਿਸੇ ਸ਼ੇਰ ਨੇ ਨਹੀਂ ਖਾਧਾ? ਸੌ ਯੋਜਨ ਤੱਕ ਨਾ ਸ਼ੇਰਾਂ ਨੇ ਪਸ਼ੂ ਰਹਿਣ ਦਿੱਤਾ, ਨਾ ਮਨੁੱਖ ਰਹਿਣ ਦਿੱਤਾ। ਉਹ ਸਾਰਾ ਕੁਝ ਹੀ ਖਾ ਗਏ, ਉਹਨਾਂ ਨੇ ਕੁਝ ਨਹੀਂ ਛੱਡਿਆ। ਅਸੀਂ ਉਹਨਾਂ ਤੋਂ ਡਰਦੇ ਉੱਚੀ ਥਾਂ ਤੇ ਰਹਿਣ ਆਏ ਹਾਂ। ਅਸੀਂ ਇੱਧਰ ਤੋਪਾਂ ਲਗਾ ਕੇ ਰੱਖੀਆਂ, ਜਦੋਂ ਇੱਥੇ ਸ਼ੇਰ ਆਉਂਦੇ ਨੇ ਅਸੀਂ ਤੋਪਾਂ ਚਲਾਉਂਦੇ ਹਾਂ ਤੇ ਗੋਲੇ ਮਾਰ-ਮਾਰ ਕੇ ਸ਼ੇਰਾਂ ਨੂੰ ਭਜਾਉਂਦੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਅਸੀਂ ਉਹਨਾਂ ਕੋਲ ਹੋ ਕੇ ਆਏ ਹਾਂ। ਗੁਰੂ ਸਾਹਿਬ ਕਹਿਣ ਲੱਗੇ, ਉਹ ਹਿੰਸਾ ਕਰਨ ਤੋਂ ਆਪ ਹੀ ਨਿਰਾਸ਼ ਹੋ ਗਏ ਨੇ। ਉਹਨਾਂ ਸਾਰਿਆਂ ਨੂੰ ਅਸੀਂ ਆਪਣੇ ਸਿੱਖ ਬਣਾ ਆਏ ਹਾਂ।
ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਕੁਝ ਦੇਰ ਵਿੱਚ ਹੀ ਸਾਰੇ ਸ਼ੇਰਾਂ ਨੇ ਆਪੇ ਹੀ ਮਰ ਜਾਣਾ ਹੈ। ਉਸ ਨਗਰ ਦੇ ਲੋਕਾਂ ਨੇ ਜਦੋਂ ਗੁਰੂ ਸਾਹਿਬ ਕੋਲ ਇਹ ਗੱਲ ਸੁਣੀ ਤਾਂ ਉਹ ਗੁਰੂ ਸਾਹਿਬ ਨੂੰ ਮੱਥਾ ਟੇਕਣ ਲੱਗੇ। ਉਹ ਕਹਿਣ ਲੱਗੇ, ਮਹਾਰਾਜ, ਸਾਨੂੰ ਉਹਨਾਂ ਸ਼ੇਰਾਂ ਦਾ ਬੜਾ ਭਾਰੀ ਦੁੱਖ ਸੀ। ਸਾਡਾ ਐਡਾ ਵੱਡਾ ਦੁੱਖ ਤੁਸੀਂ ਦੂਰ ਕਰ ਦਿੱਤਾ। ਤੁਸੀਂ ਕੋਈ ਵੱਡੇ ਕਲਾਕਾਰ ਸੰਤ ਹੋ ਜਿਹੜਾ ਸਾਡਾ ਵੱਡਾ ਡਰ ਦੂਰ ਕਰ ਦਿੱਤਾ। ਜੇ ਤੁਸੀਂ ਉਹਨਾਂ ਸ਼ੇਰਾਂ ਨੂੰ ਤਾਰ ਸਕਦੇ ਹੋ ਤੇ ਸਾਡਾ ਵੀ ਭਲਾ ਕਰੋ, ਸਾਡੇ ਤੇ ਕਿਰਪਾ ਕਰੋ, ਸਾਨੂੰ ਵੀ ਤਾਰ ਦਿਓ। ਮਹਾਰਾਜ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੋ, ਸਾਡੇ ਤੇ ਕਿਰਪਾ ਕਰੋ, ਸਾਨੂੰ ਉਪਦੇਸ਼ ਦਿਓ, ਸਾਨੂੰ ਤਾਰ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਤੁਸੀਂ ਆਪਣਾ ਕਲਿਆਣ ਚਾਹੁੰਦੇ ਹੋ ਤਾਂ ਨਾਮ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਸ ਇਲਾਵ੍ਰਤ ਖੰਡ ਦੇ ਸਾਰੇ ਲੋਕ ਕਹਿਣ ਲੱਗੇ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੋ ਤੇ ਅਸੀਂ ਤੁਹਾਡੇ ਸਿੱਖ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਰੇ ਸਿੱਖ ਬਣੇ। ਉੱਥੇ ਸਭ ਮਨੁੱਖਾਂ ਨੇ ਗੁਰੂ ਸਾਹਿਬ ਦੀ ਚਰਨ ਪੌਲ ਲਈ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਜਲ ਸਭ ਨੇ ਛਕਿਆ। ਉਹਨਾਂ ਨੇ ਗੁਰੂ ਸਾਹਿਬ ਤੋਂ ਨਾਮ ਲਿਆ ਤੇ ਨਾਮ ਲੈ ਕੇ ਉਸ ਨੂੰ ਜਪਣ ਲੱਗ ਪਏ। ਫੇਰ ਸੱਚੇ ਪਾਤਸ਼ਾਹ ਕੁਝ ਚਿਰ ਉੱਥੇ ਰਹੇ। ਇਲਾਪ੍ਰਤ ਖੰਡ ਦੇ ਲੋਕ ਗੁਰੂ ਸਾਹਿਬ ਦੇ ਦਰਸ਼ਨ ਕਰਦੇ। ਉਹ ਦੇਖਦੇ ਕਿਵੇਂ ਗੁਰੂ ਸਾਹਿਬ ਨਾਮ ਜਪਦੇ, ਉੱਦਾਂ ਹੀ ਉਹ ਸਾਰੇ ਨਾਮ ਜਪਣ ਲੱਗ ਪਏ। ਕਾਫੀ ਸਮਾਂ ਸੱਚੇ ਪਾਤਸ਼ਾਹ ਉੱਥੇ ਰਹੇ। ਉਸ ਤੋਂ ਬਾਅਦ ਉੱਥੇ ਕੋਈ ਸ਼ੇਰ ਨਹੀਂ ਆਇਆ। ਉੱਥੋਂ ਦੇ ਲੋਕਾਂ ਦਾ ਸਾਰਾ ਡਰ ਖਤਮ ਹੋ ਗਿਆ। ਉੱਥੋਂ ਦੇ ਲੋਕ ਕਹਿਣ ਲੱਗੇ, ਮਹਾਰਾਜ, ਤੁਸੀਂ ਸਾਨੂੰ ਮਰਿਆਂ ਨੂੰ ਜੀਵਨ ਦਿੱਤਾ। ਫੇਰ ਸੱਚੇ ਪਾਤਸ਼ਾਹ ਕਹਿਣ ਲੱਗੇ, ਹੁਣ ਸਾਨੂੰ ਆਗਿਆ ਦਿਓ। ਉੱਥੋਂ ਦੇ ਲੋਕ ਕਹਿਣ ਲੱਗੇ, ਮਹਾਰਾਜ, ਸਾਡਾ ਜੀਅ ਨਹੀਂ ਕਰਦਾ, ਤੁਸੀਂ ਇੱਥੋਂ ਦੀ ਜਾਓ। ਸੱਚੇ ਪਾਤਸ਼ਾਹ ਕਹਿੰਦੇ, ਭੇਜਣਾ ਪੈਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਖੁਸ਼ੀ ਨਾਲ ਅੱਗੇ ਚੱਲ ਪਏ। ਉਹ ਹਿਰਨਖੰਡ ਵਿੱਚ ਪਹੁੰਚੇ। ਉਸ ਨੂੰ ਹਿਰਨਖੰਡ ਇਸ ਲਈ ਕਹਿੰਦੇ ਸੀ ਕਿਉਂਕਿ ਉੱਥੋਂ ਦੀ ਧਰਤੀ ਸੁਨਹਿਰੀ ਸੀ। ਉੱਥੋਂ ਦੀ ਧਰਤੀ ਸੋਨੇ ਵਰਗੀ ਸੀ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਉੱਥੋਂ ਦੇ ਲੋਕ ਕਿਹੋ ਜਿਹੇ ਸਨ, ਉਹ ਕੀ ਕਰਦੇ ਸਨ। ਉੱਥੋਂ ਦੇ ਲੋਕ ਯੋਗ ਸਾਧਨਾ ਕਰਦੇ ਸੀ। ਉੱਥੋਂ ਦੇ ਲੋਕੀ ਜ਼ਿਆਦਾ ਜਵਾਨ ਹੀ ਰਹਿੰਦੇ ਸੀ। ਉਹ ਕਦੇ ਵੀ ਆਪਣੇ ਪ੍ਰਾਣ ਘਰ ਵਿੱਚ ਨਹੀਂ ਸੀ ਤਿਆਗਦੇ। ਉਸ ਖੰਡ ਵਿੱਚ ਘਰ ਵਿੱਚ ਕੋਈ ਬੰਦਾ ਨਹੀਂ ਸੀ ਮਰਦਾ। ਉਹ ਸਾਧਨਾ ਕਰਦੇ ਸੀ। ਉਹਨਾਂ ਨੂੰ ਪਤਾ ਚੱਲ ਜਾਂਦਾ ਸੀ ਕਿ ਕਦੋਂ ਸਾਡਾ ਅੰਤਿਮ ਸਮੇਂ ਆਉਣਾ ਹੈ। ਜਦੋਂ ਉਹਨਾਂ ਦਾ ਅੰਤਿਮ ਸਮੇਂ ਆਉਂਦਾ ਸੀ, ਉਹ ਉੱਚੇ ਪਹਾੜ ਤੇ ਜਾ ਕੇ ਬਹਿ ਜਾਂਦੇ ਤੇ ਉੱਥੇ ਜਾ ਕੇ ਆਪਣਾ ਸਰੀਰ ਤਿਆਗਦੇ। ਉਹ ਆਪਣੇ ਦਸਮ ਦੁਆਰ ਦੁਆਰਾ ਸਰੀਰ ਤਿਆਗਦੇ ਸੀ। ਉਸ ਨਗਰ ਵਿੱਚ ਜਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਚੌਂਕੜਾ ਲਾ ਲਿਆ, ਮਾਨੋ ਉਸ ਨਗਰ ਵਿੱਚ ਹੁਣ ਗਿਆਨ ਦਾ ਸੂਰਜ ਚੜ੍ਹਨਾ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਛੇੜ ਤਾਰ ਬਾਣੀ ਆਈ ਹੈ। ਸਤਿਗੁਰੂ ਜੀ ਨੇ ਬਾਣੀ ਦਾ ਕੀਰਤਨ ਕੀਤਾ, ਉੱਥੇ ਲੋਕ ਜੁੜਨ ਲੱਗ ਪਏ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ, ਮਹਾਰਾਜ ਕਹਿਣ ਲੱਗੇ, ਦੱਸੋ ਤੁਸੀਂ ਕਿਹਦਾ ਉਪਦੇਸ਼ ਮੰਨਦੇ ਹੋ? ਤੁਸੀਂ ਕਿਹਦੇ ਆਖੇ ਚੱਲਦੇ ਹੋ? ਤੁਹਾਡਾ ਗੁਰੂ ਕੌਣ ਹੈ? ਉਹ ਕਹਿਣ ਲੱਗੇ, ਸਾਡੇ ਨਗਰ ਦੇ ਗੁਰੂ ਦਾ ਨਾਮ ਹੈ ਗੋਰਖਨਾਥ। ਉਹਨਾਂ ਨੇ ਸਾਨੂੰ ਪ੍ਰਾਣਾਯਾਮ ਕਰਨ ਦਾ ਉਪਦੇਸ਼ ਦਿੱਤਾ ਹੈ। ਇਸ ਕਰਕੇ ਗੋਰਖਨਾਥ ਜੀ ਦੇ ਪ੍ਰੇਰੇ ਹੋਏ ਅਸੀਂ ਯੋਗ ਸਾਧਨਾ ਕਰਦੇ ਹਾਂ। ਪਰ ਮਹਾਰਾਜ, ਸੱਚ ਇਹ ਹੈ ਕਿ ਸਾਡਾ ਮਨ ਅਜੇ ਤੱਕ ਸ਼ਾਂਤ ਨਹੀਂ ਹੋਇਆ। ਮਹਾਰਾਜ, ਕੋਈ ਇਹੋ ਜਿਹਾ ਉਪਦੇਸ਼ ਦਿਓ ਜਿਹਦੇ ਨਾਲ ਮਨ ਸ਼ਾਂਤ ਹੋਏ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਬਚਨ ਸੁਣੇ ਤਾਂ ਉਹ ਉਪਦੇਸ਼ ਦੇਣ ਲੱਗੇ, ਲਿਵ ਲਾ ਕੇ ਸਤਨਾਮ ਜਪੋ ਤੇ ਹਉਮੈ ਛੱਡਣੀ ਪਏਗੀ। ਮਹਾਰਾਜ ਕਹਿਣ ਲੱਗੇ, ਜਿੰਨੀ ਦੇਰ ਤੁਸੀਂ ਹਉਮੈ ਨਹੀਂ ਛੱਡਦੇ ਤੇ ਮਨ ਨੀਵਾਂ ਕਰਕੇ ਨਾਮ ਨਹੀਂ ਜਪਦੇ, ਓਨੀ ਦੇਰ ਤੁਹਾਡਾ ਮਨ ਸ਼ਾਂਤ ਨਹੀਂ ਹੋਣਾ। ਤੁਹਾਨੂੰ ਹਉਮੈ ਛੱਡਣ ਦਾ ਤਰੀਕਾ ਦੱਸ ਦਿੰਦੇ ਹਾਂ। ਆਪਣੇ ਮਨ ਵਿੱਚ ਇਹ ਧਾਰਨ ਕਰੋ ਕਿ ਇਹ ਜਗਤ ਝੂਠਾ ਹੈ, ਸੱਚੀ ਕੇਵਲ ਆਤਮਾ ਹੈ ਤੇ ਪਰਮੇਸ਼ਵਰ ਦਾ ਨਾਮ ਹੈ, ਉਹ ਜਪਣਾ ਹੈ, ਜਗਤ ਸਭ ਝੂਠਾ ਹੈ। ਇਸ ਗੱਲ ਦਾ ਅਭਿਆਸ ਕਰੋ। ਜਦੋਂ ਅੰਦਰ ਹਉਮੈ ਆਏ ਤਾਂ ਵਾਹਿਗੁਰੂ ਵਾਹਿਗੁਰੂ ਜਪੋ ਤੇ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੋ। ਜਦੋਂ ਗੁਰੂ ਸਾਹਿਬ ਬਚਨ ਕਰ ਰਹੇ ਸੀ ਤਾਂ ਉੱਥੋਂ ਦੇ ਲੋਕਾਂ ਦਾ ਮਨ ਸ਼ਾਂਤ ਹੋ ਗਿਆ। ਮਹਾਰਾਜ ਦੀ ਦੱਸੀ ਹੋਈ ਵਿਧੀ ਨੂੰ ਸੁਖਦਾਈ ਜਾਣ ਕੇ ਉਸ ਦਿਨ ਤੋਂ ਨਾਮ ਜਪਣ ਲੱਗੇ ਤੇ ਹਉਮੈ ਛੱਡਣ ਦਾ ਯਤਨ ਕਰਨ ਲੱਗੇ। ਉਸ ਥਾਂ ਤੇ ਗੁਰੂ ਸਾਹਿਬ ਕੁਝ ਵਕਤ ਰਹੇ, ਫਿਰ ਉੱਥੋਂ ਦੀ ਅੱਗੇ ਚੱਲ ਪਏ। ਹਿਰਨ ਖੰਡ ਤੋਂ ਵਿਦਾ ਹੋ ਕੇ ਗੁਰੂ ਸਾਹਿਬ ਅਗਲੇ ਖੰਡ ਵੱਲ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।